ਸਤਿਨਾਮ ਜੀਉ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਬਹੁਤ ਜਨਮ ਵਿਚਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੇ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਬਾਬਾ ਪਿੱਪਲ ਦਾਸ ਗੁਰੂ ਸਰਵਨਦਾਸ, ਹਰੀਦਾਸ ਗੁਰੂ ਜੋਏ। ਸੋ ਹਮਰੀ ਰਖਿਆ ਕਰੇ, ਬਿਗਨ ਨ ਲਾਗੇ ਕੋ। ਧੰਨ ਧੰਨ ਸਤਿਗੁਰੂ ਗਰੀਬਦਾਸ, ਵੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ ਜਪੋ ਜੀ ਸਤਨਾਮ। ਸ਼੍ਰੀ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀਓ। ਸ਼ਬਦ ਕਾਲਹੁ ਨਾਏ ਤਾਹਿ ਅਸੀਸਾ, ਨਹੀਂ ਬਿਸਰਾਮ ਕਿਨ ਏਕ ਈਸ਼ਵਰ ਟੇਕਾ। ਜਨਮ ਮਰਨ ਔਰ ਜਗ ਜਾਲਾ, ਨਾਮ ਪ੍ਰਤਾਪ ਨ ਵਿਆਪਨ ਬਿਆਲਾ। ਅਗਦ ਬਿਗਦ ਅਨਾਦ ਅਨੂਪਾ, ਵਿਸ਼ਵ ਵਿਆਪਕ ਬ੍ਰਹਮ ਰੂਪਾ। ਘਟ ਘਟ ਤੈ ਪੇਖੀ ਜੈਸੇ, ਜਲ ਮੇ ਲਹਿਰ ਲਹਿਰ ਅਲ ਜਲ ਜੈਸੇ। ਕਹਿ ਰਵਿਦਾਸ ਹਰ ਸਰਬ ਵਿਆਪਕ, ਸਰਬ ਚਿੰਤਾ ਮਨ ਸਰਬ ਪ੍ਰਤਿਪਾਲਕ। ਜਪੋ ਜੀ ਸਤਨਾਮ।
ਸਤਨਾਮ ਸਤਨਾਮ ਜੀਉ। ਸੰਧਿਆ ਵੇਲੇ ਦੀ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀਉ। ਸਤਨਾਮ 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 ਜੀ। ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਮੋਲ ਰਹਾਉ। ਬਹੁਤ ਜਨਮ ਵਿਸਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਚਿਤ ਸਿਮਰਨ ਕਰੋ ਨੈਣ ਅਵਲੋਕਣੋ, ਸਰਵਣ ਬਾਣੀ ਸੋ ਜਸ ਕੋ ਰਾਖੋ। ਮਨ ਸੋ ਮਦ ਕਰ ਕਰੋ ਚਰਨ ਹਿਰਦੇ ਧਰੋ। ਰਸਨਾ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਉ ਬਿਨ ਭਗਤ ਨਹੀਂ ਹੋਏ ਤੇਰੇ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰੱਖੋ ਰਾਜਾ ਰਾਮ ਮੇਰੀ। ਮੇਰੀ ਪ੍ਰੀਤ ਗੋਪਾਲ ਸੋ ਜਨ ਘਟੇ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟਿਓ ਟੇਕ। ਹਿਰਦੇ ਸੁਮਰਨ ਕਰੋ ਨੈਣ ਅਵਲੋਕਣੋ, ਸਰਵਣਾ ਹਰ ਕਥਾ ਪੁਰ ਰਖ। ਮਨ ਮਦ ਕਰ ਕਰੋ ਚਰਨਾ ਚਿਤ ਧਰੋ, ਰਾਮ ਰਸੈ ਰਸਨ ਚਖ। ਸਾਧ ਸੰਗਤ ਬਿਨਾ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਕਿਉ ਹੋਏ ਤੇਰੇ। ਬੰਦਤ ਰਵਿਦਾਸ ਰਾਜ ਰਾਮ ਸੁਨ ਬੇਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨਾ ਦੇਰੀ। ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ, ਦਰਸ਼ਨ ਦੀਜੈ ਵਿਲੰਬ ਨ ਕੀਜੈ ਟੇਕ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਛਰੇ ਮਿਲਨ ਦੁਹੇਲਾ। ਧਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸਾ। ਰਾਗ ਜੈਸਰੀ। ਨਾਥ ਕਛੂ ਨ ਜਾਣੋ, ਮਨ ਮਾਇਆ ਕਹਿ ਹਾਥ ਵਿਕਾਨੋ। ਰਹਾਉ। ਤੁਮ ਕਹੀਤ ਹੋ ਜਗ ਸਾਮੀ, ਹਮ ਕਹਿਤ ਕਲਯੁਗ ਕੇ ਕਾਮੇ। ਇਨ ਪੰਚਨ ਮੇਰੋ ਮਨ ਜੂ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਜਤ ਦੇਖੂੰ ਤਤ ਦੁਖ ਕੀ ਰਾਸੀ, ਅਜੋ ਨਾ ਪਤਾ ਹੈ ਨਿਗਮ ਪੈਸਾ ਕੇ। ਗੌਤਮ ਨਾਰ ਤੁਮ ਸੁਆਮੀ, ਸੀਸ ਧਰਨ ਸਹਿਜ ਪਗਾਮੀ। ਇਨ ਦੂਤਨ ਖਲ ਬਦ ਕਰ ਮਾਰਿਓ, ਵਡੋ ਨਿਲਾਜ ਅਜੋ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾ ਕੀ ਲੀਜੇ। ਰਾਗ ਸੋਹੀ। ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੇ ਅਭਾਖੈ। ਸੋ ਕਤ ਜਾਣੈ ਪੀਰ ਪਰਾਈ, ਤਾਂ ਜਾ ਕੇ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਣ ਦੁਖ ਕਹੀਨੇ, ਜਿਨ ਨਾ ਨਿਰੰਤਰ ਭਗਤ ਨ ਕੀਨੇ। ਪੁਰਸਲਾ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਵੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੇ, ਜਿਉ ਜਾਨੋ ਤਿਉ ਕਰਗਤ ਮੇਰੇ। ਰਾਗ ਗੋਂਡ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਧਨ ਹੋਏ ਓਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਂ ਕੇ ਸੇਵਕ ਕੋ ਸਦਾ ਆਨੰਦੇ ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰਗ, ਜਪ ਮੁਕੰਦ ਮਸਤਕ ਨਿਸ਼ਾਨ। ਸੇਵ ਮੁਕੰਦ ਕਰੇ ਬੈਰਾਗੀ, ਸੋਈ ਮੁਕੰਦ ਰਬੰਤਨ ਲਾਦੇ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਮੀਟੀ ਜਾ ਤੋਹੇ ਦਰਬਾਰ, ਤੁਹੀ ਮੁਕੰਦ ਜੋਗ ਜੁਗਤਾਰ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੈ ਕੀਟ ਦਾਸ। ਕਹੁ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੇ। ਜੇ ਉਹ ਅੜਸਠ ਤੀਰਥ ਨਾਵੈ, ਜੇ ਉਹ ਦੁੱਧ ਸਿਲਾ ਪੁਜਾਵੈ, ਜੇ ਉਹ ਕੂਪ ਤਟਾ ਦੀ ਵਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੇ। ਰਹਾਉ। ਜੇ ਉਹ ਗ੍ਰਹਿਣ ਕਰੇ ਪੁਲਕੇਤ, ਅਰਪੇ ਨਾਰ ਸਿਗਾਰ ਸਮੇਤ। ਸਗਲੀ ਸਿਮਰਤ ਸਰਵਣੀ ਸੁਣੈ, ਕਰੇ ਨਿੰਦ ਕਵਨੇ ਨੇ ਗੁਣੈ। ਜੇ ਉਹ ਅਨਿਕ ਪ੍ਰਸਾਦ ਕਰਾਵੇ, ਭੂਮ ਦਾਨ ਸ਼ੋਭਾ ਮੰਡਪ ਪਾਵੇ। ਆਪਣਾ ਵਿਗਾਰ ਵੀਰਾਨਾ ਸਾਡੇ, ਕਰੇ ਨਿੰਦ ਬਹੁ ਜੋਨੀ ਹਾਂਡੈ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੁ ਰਵਿਦਾਸ ਆਪੀ ਨਰਕ ਸਿਧਾਰਿਆ। ਆਦ ਦਿਵਸ ਲਿਓ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕੋ। ਆਂਗਣ ਬਗੜ ਭਵਨ ਪਿਓ ਪਾਵਨ, ਹਰ ਜਨ ਬੈਠੇ ਹਰ ਜਿਸ ਗਾਵਣ। ਕਰੂੰ ਡੰਡਉਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ। ਕਥਾ ਕਹੇ ਅਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਰਾਗ ਰਾਮ ਕਲੀ ਪੜੀਏ ਗੁਣੀਏ, ਨਾਮ ਸਭ ਸੁਣੀਏ। ਅਨਭਵ ਭਉ ਨ ਦਰਸੈ, ਲੋਹਾ ਕੰਚਨਾ ਹਿਰਨੁ ਕੈਸੇ, ਜਿਉ ਪਾਰਸੇ ਨਾ ਪਰਸੈ। ਦੇਵ ਸੰਸੇ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚ ਹੂ ਮਿਲ ਲੂਟੇ। ਰਹਾਉ। ਹਮ ਵੱਡ ਕਬ ਕੁਲੀਨ, ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਏ ਬੁੱਧ ਕਬੇ ਨ ਨਾਸੇ। ਕਹੁ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਬੌਰੇ। ਮੋਹਿ ਆਧਾਰ ਨਾਮ ਨਰੈਣ, ਜੀਵਨ ਪ੍ਰਾਣ ਧਨ ਮੋਰੈ। ਗਾਏ ਗਾਏ ਅਬ ਕਹਿ ਕਹਿ ਗਾਉ, ਗਾਵਣ ਹਾਰ ਕੋ ਨਿਕਟ ਬਤਾਉ। ਟੇਕ। ਜਬ ਲਗ ਹੈ ਜਾ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ।
ਜਬ ਮਨ ਮਿਲਿਓ ਆਸ ਨਿਤਨ ਕੇ, ਤਬ ਕੋ ਗਾਵਨ ਹਾਰਾ। ਜਬ ਲਗ ਨਦੀ ਨਾ ਸਮੁੰਦ ਸਮਾਵੇ, ਤਬ ਲਗ ਵੱਡੇ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਜੇ ਮਿੱਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ। ਜਹਾਂ ਜਹਾਂ ਆਸ ਧਰਤ ਹੈ ਜੈ ਮਨ, ਤਹਾਂ ਤਹਾਂ ਕਛੂ ਨ ਪਾਵੇ। ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਇ। ਕਹਿ ਰਵਿਦਾਸ ਜਾਸੂ ਔਰ ਕਹਿਤਾ ਹੈ, ਪਰਮ ਤਤ ਅਬ ਸੋਈ। ਐਸੋ ਕਛੁ ਅਨਪੋ ਕਹਿਤ ਨ ਆਵੇ, ਸਾਹਿਬ ਮਿਲੇ ਤੋ ਕੋ ਬਿਗਰਾਵੇ। ਟੇਕ। ਸਭ ਮੈਂ ਹਰ ਹੈ, ਹਰ ਮੈਂ ਸਭ ਹੈ, ਹਰਿ ਆਪਣੋ ਜਿਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀਏ, ਬਾਜੀ ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਤਰ ਹੋਏ ਤਾਂ ਕੋਈ ਨ ਸੂਝੇ, ਜਾਣੇ ਜਾਣਨ ਹਾਰਾ। ਕਹਿ ਰਵਿਦਾਸ ਵਿਮਲ ਵਿਵੇਕ ਸੁਖ, ਸਹਿਜ ਸਰੂਪ ਸੰਭਾਰਾ। ਨਰ ਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੋਹਿ ਦੇਖੇ ਮੈਂ ਤੋਹਿ ਨ ਦੇਖੂੰ, ਪ੍ਰੀਤ ਪਰਸ ਪਰ ਹੋਏ। ਤੂੰ ਮੋਹਿ ਦੇਖੇ ਹਉ ਤੋਹਿ ਨਾ ਦੇਖੂੰ, ਇਹੋ ਮਤ ਸਭ ਬੁੱਧ ਕੋਇ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖਤ ਹੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕ੍ਰਿਤ ਪੁਕਾਰ ਨ ਮਾਨਾ। ਮੈਂ ਤੋ ਤੋਰ ਮੋਰੀ ਅਸਮ ਜਸ, ਕੈਸੇ ਕਰ ਨਿਸਤਾਰਾ।
ਕਹਿ ਰਵਿਦਾਸ ਮਾਧੋ ਖੁਰ ਨਾਮੈ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕੈ ਗਾਵੇਂਗਾ, ਰਾਰੰ ਕਾ ਰਹਿਤ ਸਭ ਹਿਨ ਮੇ, ਅੰਤਰ ਮੇਲ ਮਿਲਾਵੇਂਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੇ, ਭੇਦ ਅਭੇਦ ਸਮਾਵੇਂਗਾ। ਜੋ ਸੁਖ ਹੋਵੇ ਪਾਰਸ ਕੇ ਪਰਸੈ, ਸੋ ਸੁਖ ਵਾਕੋ ਆਵੇਂਗਾ। ਗੁਰ ਪ੍ਰਸਾਦ ਭਈ ਅਨਪੈ ਮਤ, ਵਿਸ਼ੇ ਅੰਮ੍ਰਿਤ ਸਮ ਧਿਆਵੇਂਗਾ। ਕਹਿ ਰਵਿਦਾਸ ਮੇਟਿਆ ਪਾਪਰ, ਤਬ ਵਾ ਠੌਰਿਓ ਪਾਵੇਂਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਤ ਜਗਤ ਕਉ ਲਾਗੇ, ਤਾਂ ਪਰ ਤੂੰ ਹੀ ਟਰੇ। ਨੀਚੇ ਊਚ ਕਰੇ ਮੇਰਾ ਗੋਵਿੰਦ, ਕਾਹੂ ਤੇ ਨਾ ਡਰੇ। ਨਾਮ ਦੇਵ ਕਬੀਰ ਤਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਪੀਆ ਰਾਮ ਰਸ ਪਿਆਰੇ। ਟੇਕ। ਭਰ ਭਰ ਦੇਵੇ ਸੁਰਤ ਕਲਾਲੀ, ਦਰਿਆ ਦਰਿਆ ਪੀਨਾਰੇ। ਪੀਵਤ ਪੀਵਤ ਆਪਾ ਜਗ ਭੁਲਾ, ਹਰ ਰਸ ਮਾਏ ਬੁਰਾਨਾ ਰੇ। ਦਰ ਕਰ ਵਿਸਰ ਗਿਓ ਰਵਿਦਾਸਾ, ਉਨ ਮਨ ਸਦ ਮਤਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਾਹੀ ਖੁਮਾਰੀ ਰੇ। ਰਾਗ ਕੈਦਾਰਾ।
ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੇ ਨਾਇ। ਚਰਨਾਰ ਬਿੰਦ ਨ ਕਥਾ ਭਾਵੇ, ਸੋ ਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਚੇਤ, ਕਾਹੇ ਨਾ ਵਾਲਮੀਕਿ ਦੇਖ। ਕਿਸ ਜਾਤ ਤੇ ਕਿਆ ਪਦੇ ਅਮਰਿਓ, ਰਾਮ ਭਗਤ ਵਸੇਕ। ਰਹਾਉ। ਸੁਆਨ ਸਤਰ ਜਾਤ ਸਭ ਤੇ, ਕ੍ਰਿਸ਼ਨ ਲਾਵੇ ਹੇਤ। ਲੋਗ ਬਪਰਾ ਕਿਆ ਸਰਾਹੇ, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰੇ ਰਵਿਦਾਸ। ਰਾਗ ਮਲਾਰ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰਗ। ਰਹਾਉ। ਸੁਰਸਰੀ ਸਲਲ ਕਿਰਤ ਬਾਰੂਨੀ ਰੇ, ਸੰਤ ਜਨ ਕਰਤ ਨਹੀਂ ਪਾਨੰਗ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਇ ਆਨੰਗ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਪਗਾ ਲਿਖੀ ਤੈ ਉਪਰੈ, ਪੂਜੀਏ ਕਰ ਨਮਸਕਾਰ। ਮੇਰੀ ਜਾਤ ਹੁੱਟ ਬਾਣਲਾ ਢੋਰ ਟਵੰਤਾ, ਨਿਤ ਹੈ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡਉਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਰਾਗ ਸਾਰੰਗ। ਚੱਲ ਮਨ ਹਰ ਚਟ ਸਾਲ ਪੜਾਉ ਟੇਕ। ਗੁਰ ਕੀ ਸਾਠ ਗਿਆਨ ਕਾ ਅਛਰ ਵਿਸਰੇ ਤੋ ਸਹਿਜ ਸਮਾਦ ਲਗਾ।
ਪ੍ਰੇਮ ਪਾਟੀ ਸੁਰਤ ਲੇਖਨ ਕਰੋ ਰਰਾ, ਮਮਾ ਲਿਖਿਆ ਕਿ ਦਿਖਾਉ। ਜੇ ਵਿਦ ਮੁਕਤ ਭਏ ਸਨਕਾਦਿਕ, ਹਿਰਦੇ ਬਿਦਾਰ ਪ੍ਰਕਾਸ਼ ਦਿਖਾ। ਕਾਗਦ ਕਵਰ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਉ। ਰਾਗ ਕਾਨੜਾ ਦੁਪਾਦ। ਜਾਂ ਕੇ ਰਾਮ ਜੀ ਧਨੀ, ਤਾਂ ਕੇ ਕਾਹੇ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ ਪੁਰਵੈ, ਸੁਖ ਨਿਧਾਨ ਕੀ ਕਹਾ ਗਨੀਐ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨਾ ਸਕੈ ਖਰਚ ਨਹੀਂ ਜਾਵੈ, ਜਾਂ ਭੁਜੰਗ ਸਿਰ ਰਹਿਤ ਮਨੀਐ। ਜਾਂ ਕੀ ਰਾਸ ਥਾਵਰ ਨਹੀਂ ਆਵੈ, ਰਹਾ ਕੇਤ ਕੀ ਮੁਕਤ ਅਨੀ ਹੈ। ਰਖਵਾਰੇ ਕੋ ਚਕਰ ਸੁਦਰਸ਼ਨ, ਵਿਗਨ ਨਾ ਵਿਆਪੇ ਰੋਕ ਛਿਨੀਐ। ਸ਼ਿਵ ਸਨਕਾਦਿਕ ਪਾਰ ਨ ਪਾਵੇ, ਮੈਂ ਬਪਰੇ ਕੀ ਕੌਣ ਗਣੀ ਹੈ। ਜਾਂ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾਂ ਕੀ ਸਦਾ ਬਣੀ ਹੈ। ਸ਼ਿਵ ਸਨਕਾਦਿਕ ਪਾਰ ਨ ਪਾਵੇ, ਮੈਂ ਬਪਰੇ ਕੀ ਕੌਣ ਗਿਣੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾਂ ਕੀ ਸਦਾ ਬਣੀ ਹੈ। ਜਪੋ ਜੀ ਸਤਨਾਮ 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 ਜੀਓ। ਜੈ ਗੁਰੂਦੇਵ, ਧੰਨ ਗੁਰੂਦੇਵ, ਸਤਨਾਮ ਸਤਨਾਮ ਸਤਨਾਮ।